ਹਾਂਜੀ, MALERKOTLA Punjabi suit store ਤੁਹਾਡਾ welcome ਹੈ। ਅੱਜ ਆਪਾਂ ਦੇਖੋ ਕੀ ਲੈ ਕੇ ਆਏ ਆ, ਨਵੀਂ ਆਈਟਮ ਲੈ ਕੇ ਆਏ, ਤੁਸੀਂ ਹੈਰਾਨ ਹੀ ਹੋਵੋਗੇ ਕੈਸੀ ਲੈ ਕੇ ਆਏ, ਚੀਜ਼ ਦੇਖੋ ਕੈਸੀ ਹੈ।
ਚੈੱਕ ਕਰੋ ਜੀ, ਅੱਜ ਆਪਾਂ ਲੈ ਕੇ ਆਏ ਆ ਟੋਟਲ ਹੈਂਡ ਵਰਕ ਦੇ ਸੂਟ, ਆਪਾਂ ਨੇ ਨਵੇਂ ਤਿਆਰ ਕਰਾਏ ਨੇ। ਪੈਨਲ ਵਾਲਾ ਡਿਜ਼ਾਈਨ ਹੋਊਗਾ, ਜ਼ਿਆਦਾਤਰ ਇਹ ਵਿੱਚ ਗਲੇ ਵਾਲੇ ਡਿਜ਼ਾਈਨ ਹੋਣਗੇ। ਬਹੁਤ ਡਿਮਾਂਡ ਆ ਰਹੀ ਸੀ ਮੇਰੀਆਂ ਭੈਣਾਂ ਦੀ ਵੀ ਗਲੇ ਦੇ ਟੋਟਲ ਹੈਂਡ ਲੈ ਕੇ ਆਓ। ਚੈੱਕ ਕਰੋ, ਪੂਰੇ ਹਾਈ ਕਲਾਸ ਪੀਸ ਨੇ। ਆ ਬਾਜ਼ੂ ਆ ਜਾਣਗੇ ਇਹਦੇ, ਕਲੋਜ਼ ਕਰਕੇ ਦਿਖਾ ਵੀ ਮੁੰਡਿਆ, ਬਿਲਕੁਲ ਹਾਈ ਕਲਾਸ ਪੀਸ ਤੇ ਖੁੱਲੇ ਟੁੱਲੇ ਇਹਨਾਂ ਦੇ 2.5 ਮੀਟਰ ਦੇ ਦੁਪੱਟੇ ਹੋਣਗੇ। ਲੋ ਜੀ, ਲੈਸਾਂ ਲੱਗੀਆਂ ਹੋਣਗੀਆਂ, ਪੂਰੇ ਹਾਈ ਕਲਾਸ ਦੀ ਓਕੇ ਦੀ ਰਿਪੋਰਟ ਵਾਲਾ ਕੰਮ ਕਰਾਇਆ ਹੋਇਆ ਆਪਾਂ ਨੇ।
ਔਰ ਰਹਿਮਾਨ ਭਾਈ, ਇਹ ਅੰਬੀਆਂ ਦਾ ਡਿਜ਼ਾਈਨ ਨਵਾਂ ਹੀ ਦਿਖਦਾ ਮੈਨੂੰ।
ਕਲਰ ਤੂੰ ਅੰਬੀਆਂ ਤੂੰ ਦੇਖੀ ਚੱਲ, ਹਲੇ ਤੱਕ ਅੱਗੇ ਕੀ ਕੁਛ ਆਊਗਾ। ਦੇਖ ਅਗਲਾ ਡਿਜ਼ਾਈਨ।
ਬਸ ਤੂੰ ਨਜ਼ਰ ਨਾ ਲਗਾ ਦੀ।
ਲੋ ਜੀ, ਆ ਚੈੱਕ ਕਰੋ, ਇਹ ਆਊਗਾ ਜੀ ਦਬਕੇ ਦੇ ਉੱਤੇ,
ਓਏ ਹੋਏ, ਦਬਕਾ ਪੂਰਾ ਲੱਗਿਆ ਹੋਇਆ ਚਿਣ ਚਿਣ ਕੇ।
ਪੂਰੇ ਹੈਵੀ ਦਬਕੇ ਦੇ ਉੱਤੇ ਬਣਵਾਇਆ ਹੋਇਆ, ਨੀਚੇ ਛੋਟੀ ਛੋਟੀ ਬਹੁਤ।
ਨੈਕ ਚੈੱਕ ਕਰਾ ਦਿਓ ਇੱਕ ਵਾਰ ਕਲੋਜ਼ ਕਰਕੇ, ਮੈਂ ਤਾਂ ਹੈਰਾਨ ਹੀ ਹੋ ਗਿਆ, ਇੰਨਾ ਹੈਵੀ। ਮੇਰੀ ਭੈਣਾਂ ਕਹਿਣਗੀਆਂ ਵੀ ਪਹਿਲੀ ਵਾਰ ਦੇਖਿਆ ਐਸਾ ਸੂਟ ਤਾਂ, ਹੈਰਾਨ ਹੀ ਹੋ ਗਏ, ਕੱਲੇ ਹੀ ਚਮਕਣਗੀਆਂ ਪਾ ਕੇ। ਇਹਦਾ ਦੁਪੱਟਾ ਵੀ ਚੈੱਕ ਕਰਾ ਦੇ ਇੱਕ ਵਾਰ।
ਲੋ ਜੀ, ਦੁਪੱਟਾ ਚੈੱਕ ਕਰੋ ਜੀ ਇਹਦਾ, ਤੇ ਫਰੰਟ ਦੇ ਉੱਤੇ ਛੋਟੀ ਛੋਟੀ ਬੁੱਟੀ ਆ ਜੂਗੀ ਇਹਦੇ ਬਹੁਤ ਪਿਆਰੀ, ਤੇ ਦੁਪੱਟੇ ਦੇ ਵਿੱਚ ਵੀ ਛੋਟੀ ਛੋਟੀ ਬੁੱਟੀ ਆ ਜੂਗੀ ਬਹੁਤ ਪਿਆਰੀ। ਪੂਰਾ ਹਾਈ ਕਲਾਸ ਦਾ ਸੂਟ ਹੈ ਇਹ। ਇਹ ਲੈਣ ਲਈ ਤੁਹਾਨੂੰ ਆਉਣਾ ਕਿੱਥੇ ਪਊਗਾ ਸਾਹਿਲ? ਮੇਰੀਆਂ ਭੈਣਾਂ ਨੂੰ ਲੈਣ ਲਈ ਆਉਣਾ ਕਿੱਥੇ ਪਊਗਾ?
ਉਹ ਜਿੱਤਵਾਲ ਵਾਲਿਆਂ ਤੋਂ ਮਿਲਣਗੇ ਐਸੇ ਸੂਟ ਤਾਂ। ਉਹ ਇੰਨੀ ਸੋਹਣੀ ਫਿਨਿਸ਼ਿੰਗ ਕਿੱਥੋਂ ਆ?
ਇਹ ਜਿੱਤਵਾਲ ਵਾਲੇ ਹੈਗੇ ਕਿੱਥੇ ਨੇ?
ਉਹ MALERKOTLA ਚ ਦਿੱਲੀ ਗੇਟ ਦੇ ਅੰਦਰ ਅਜੀਬਪੁਰਾ ਚੌਂਕ ਇਮਤਿਆਜ਼ ਮਸਜਿਦ ਦੇ ਕੋਲ। ਸਾਡੀ ਦੁਕਾਨ ਦਾ ਨਾਮ ਕੀ ਹੈ? MALERKOTLA ਪੰਜਾਬੀ ਸੂਟ। ਸਾਨੂੰ ਕੀ ਕਹਿੰਦੇ ਨੇ? ਜਿੱਤਵਾਲ ਵਾਲੇ।
ਆਹ ਚੈੱਕ ਕਰੋ, ਨਿਊ ਰੰਗ, ਬਹੁਤ ਪਿਆਰਾ ਡਿਜ਼ਾਈਨ ਹੈ ਇਹ ਪੈਨਲ ਵਾਲਾ, ਨੀਚੇ ਫਲਾਵਰ ਆ ਜਾਣਗੇ। ਦੇਖੋ, ਬਿਲਕੁਲ ਹਾਈ ਕਲਾਸ ਚੀਜ਼ ਹੈ। ਦੁਪੱਟਾ ਬਾਜ਼ੂ ਚੈੱਕ ਕਰਾ ਵੀ ਮੁੰਡਿਆਂ ਦੇ, ਬਾਜ਼ੂ ਆ ਜਾਣਗੇ ਤੇ ਦੁਪੱਟਾ ਦੇਖੋ ਇਹਦਾ, ਬਿਲਕੁਲ ਹਾਈ ਕਲਾਸ ਦੁਪੱਟਾ ਇਹਦਾ, ਫੋਰ ਸਾਈਡ ਲੈਸ ਲੱਗੀ ਹੋਈ ਹੈ ਦੁਪੱਟੇ ਦੇ।
ਉਹ ਰਹਿਮਾਨ ਭਾਈ, ਇੰਨੀ ਸੋਹਣੀ ਫਿਨਿਸ਼ਿੰਗ ਕਿੱਥੋਂ ਆਂਦੀ ਹੈ?
ਲੋ ਜੀ, ਬਸ ਆਪਣੇ ਕਾਰੀਗਰਾਂ ਦੇ ਹੱਥਾਂ 'ਚ ਜਾਦੂ ਆ ਸਾਹਿਲ। ਇੱਕ ਤੂੰ ਆਹ ਦੇਖ, ਇੱਕ ਹੋਰ ਨਵੀਂ ਚੀਜ਼ ਕ੍ਰਸ਼ ਦੇ ਉੱਤੇ ਪੈਨਲ ਵਾਲਾ ਡਿਜ਼ਾਈਨ ਆ ਗਲੇ ਦਾ।
ਉਹ ਕਰਾ ਜਾਦੂ ਆ ਇਹਦਾ, ਦੱਸ ਦੇ। ਆਏ ਹਾਏ, ਦੇਖ ਕੇ ਮੇਰੇ ਮੂੰਹ 'ਚ ਪਾਣੀ ਆਉਣ ਲੱਗ ਗਿਆ।
ਦੇਖੀ ਤੂੰ ਲਾਲਾ ਨਾ ਸਿੱਟਦੀ ਸੂਟ ਤੇ, ਮੇਰਾ ਭਾਈ ਕਿਤੇ ਸੂਟ ਗਿੱਲਾ ਕਰ ਦਵੇਂ।
ਬਸ ਮੈਂ ਤਾਂ ਇੱਕ ਰਸਗੁੱਲਾ ਖਾਧਾ ਸੀ, ਉਹਦੀ ਰਸ ਰਸ ਆਉਣ ਲੱਗ ਗਈ।
ਓਏ ਹੋਏ, ਤੇਰਾ ਰਸ ਰਸ। ਦੁਪੱਟਾ ਇਹਦਾ ਵੀ ਚੈੱਕ ਕਰਾ ਦਈਏ ਫਿਰ।
ਉਹ ਚੈੱਕ ਕਰਾ ਦੇ, ਬਸ ਨਜ਼ਰ ਨਾ ਲੱਗ ਜਾਵੇ।
ਲਓ ਜੀ ਲਓ, ਨਜ਼ਰ ਨਹੀਂ ਲੱਗਦੀ ਮੇਰੀਆਂ ਭੈਣਾਂ, ਨਜ਼ਰ ਨਾ ਲਾਈਓ, ਨਜ਼ਰ ਨਹੀਂ ਤੁਹਾਨੇ ਲਾਉਣੀ ਹੋਗੀ, ਤੁਹਾਨੂੰ ਸੂਟ ਹੀ ਐਸੇ ਰੇਟ ਤੇ ਦੇ ਦਾਂਗੇ, ਪੂਰੀ ਮਾਰਕੀਟ ਘੁੰਮ ਲਿਓ, ਤੁਹਾਨੂੰ ਸੂਟ ਨਹੀਂ ਮਿਲਣੇ ਇਹ ਰੇਟ ਤੇ, ਬਿਲਕੁਲ ਹਾਈ ਕਲਾਸ।
ਔਰ ਨਾਲੇ ਆਪਣੇ ਸੂਟ ਐਸੇ ਰੇਟਾਂ 'ਚ ਕਿਤੋਂ ਨਹੀਂ ਮਿਲਨੇ ਜਿੱਤਵਾਲ ਵਾਲੇ ਤੋਂ ਬਿਨਾਂ।
ਨਹੀਂ ਮਿਲਨੇ ਜੀ, ਨਹੀਂ ਮਿਲਨੇ। ਇੱਕ ਆਹ ਨਵਾਂ ਕਲਰ ਚੈੱਕ ਕਰੋ, ਸੇਮ ਉਹਦਾ ਹੀ ਡਿਜ਼ਾਈਨ ਦਾ ਗਲੇ ਵਾਲੇ ਦਾ ਇੱਕ ਹੋਰ ਕਲਰ ਆ ਜਾਊਗਾ।
ਨਾਲੇ ਆਪਾਂ ਲਿਆ ਲਿਆ ਥੋੜੀ ਵੇਚਣਾ, ਬਣਾ ਬਣਾ ਕੇ ਹੀ ਵੇਚਣਾ।
ਬਣਾ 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 ਵੇਚਣਾ। ਹਾਂ, ਆਹ ਤੈਨੇ ਕਰੀ ਨਾ ਟੋਪ ਦੀ ਗੱਲ। ਲੋ ਜੀ, ਇੱਕ ਹੋਰ ਚੀਜ਼ ਦੇਖੋ ਲਾਸਟ ਬਹੁਤ
ਓਏ ਹੋਏ, ਇਹਨੇ ਤਾਂ ਅੱਤ ਹੀ ਕਰਾਤੀ। ਸਭ ਤੋਂ ਪਹਿਲਾ ਸੂਟ ਦੇਖ ਲਓ, ਪੂਰਾ ਕੱਲਾ ਹੀ ਸੂਟ ਹੈ ਤਾਂ।
ਇੱਕ ਇਹਦੇ ਬਾਜ਼ੂ ਦੇਖ ਤੂੰ ਕਿੱਡੇ ਟੋਪ ਦੇ ਬਾਜ਼ੂ ਨੇ ਇਹਦੇ, ਹੋਰ ਚੀਜ਼ਾਂ ਨੂੰ ਛੱਡ ਤੂੰ।
ਉਹਦੇ ਬਾਜ਼ੂ ਦਾ ਫਰਕ ਦਿਖਾ।
ਤੇ ਚੀਜ਼ਾਂ ਬਹੁਤ ਨੇ ਜੀ, ਆਪਾਂ ਟਾਈਮ ਨਹੀਂ ਲੱਗਦਾ ਵੀਡੀਓ ਦੇ ਵਿੱਚ ਦਿਖਾਉਣ ਲਈ। ਤੁਸੀਂ ਵੱਧ ਤੋਂ ਵੱਧ ਸਾਡੀ ਦੁਕਾਨ ਤੇ ਵਿਜ਼ਿਟ ਕਰੋ, ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਦਿਖਾਵਾਂਗੇ। ਤੇ ਸਾਡੇ ਪੇਜ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਸਾਨੂੰ।
ਸਕਰੀਨ ਤੇ ਨੰਬਰ ਸ਼ੋ ਵੀ ਹੋ ਰਿਹਾ 9815518744। ਜਿਹਨੂੰ ਭੈਣ ਨੂੰ ਆ ਕੇ MALERKOTLA ਨਹੀਂ ਪਤਾ ਚੱਲਦੀ ਆਪਣੀ ਦੁਕਾਨ ਤੇ ਮੇਰੀ ਸ਼ਕਲ ਦੇਖ ਲਓ, ਫੋਨ ਕਰ ਲਿਓ, ਬਸ ਕਾਲ ਕਰ ਲਿਓ, ਜਦੀ ਆਪਾਂ ਪਹੁੰਚੇ, ਜਿੱਥੇ ਮਰਜ਼ੀ ਚੌਂਕ ਤੇ ਬੁਲਾ ਲਿਓ। ਧੰਨਵਾਦ।